ਓਏ ਪਰੇ ਹੋ।
ਉਹ ਪਿੱਛੇ ਆਇਆ, ਪਿੱਛੇ ਆਇਆ, ਛੋਟਾ ਹੀ ਹੈ।
ਆਏ, ਜੈ ਭੋਲੇਨਾਥ, ਜੈ।
ਜੈ ਸ਼ੰਕਰ।
ਇਹ ਵੀ ਫਣੀ ਆ ਰਹੀ ਹੈ।
ਹੈ।
ਫਣੀ ਆ ਰਹੀ ਹੈ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਡੇ ਸਾਹਮਣੇ ਇੱਕ ਪਾਰਕ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇਹ ਪਾਰਕ ਜੋ ਸ਼ਾਰੀਰਿਕ, ਮਾਨਸਿਕ ਦੇ ਨਾਲ-ਨਾਲ ਮਨੋਰੰਜਨ ਦੇ ਲਈ ਵੀ ਪਾਰਕ ਹੁੰਦਾ ਹੈ ਤੇ ਸਾਨੂੰ ਕੁਦਰਤ ਦੇ ਨਾਲ ਜੋੜ ਕੇ ਵੀ ਰੱਖਦਾ ਹੈ। ਲੇਕਿਨ ਇਹ ਪਾਰਕ ਜਿਹੜਾ ਲੋਕਾਂ ਦੇ ਲਈ ਬਣਾਇਆ ਗਿਆ ਸੀਗਾ ਤਾਂ ਕਿ ਲੋਕ ਇੱਥੇ ਆ ਕੇ ਆਪਣੀ ਚੰਗੀ ਸਿਹਤ ਬਣਾਉਣ, ਸੈਰ ਕਰਨ, ਛੋਟੇ ਬੱਚੇ ਆ ਕੇ ਖੇਡਣ, ਇਹ ਲੋਕਾਂ ਦਾ ਪਾਰਕ ਤਾਂ ਨਹੀਂ ਬਣਿਆ, ਲੇਕਿਨ ਸੱਪਾਂ ਦਾ ਡੇਰਾ ਜ਼ਰੂਰ ਬਣ ਗਿਆ। ਇੱਕ ਵਾਰ ਇਹਨਾਂ ਤਸਵੀਰਾਂ ਤੇ ਨਜ਼ਰ ਮਾਰ ਲਵੋ, ਫਿਰ ਦੱਸਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਤਸਵੀਰਾਂ ਤੁਸੀਂ ਦੇਖਿਆ ਕਿ ਜੋ ਪਾਰਕ ਲੋਕਾਂ ਦੇ ਲਈ ਬਣਾਇਆ ਗਿਆ ਸੀਗਾ, ਲੋਕਾਂ ਦੀ ਚੰਗੀ ਸਿਹਤ ਦੇ ਲਈ ਬਣਾਇਆ ਗਿਆ, ਪਰ ਉਹ ਸੱਪਾਂ ਦਾ ਡੇਰਾ ਬਣ ਚੁੱਕਾ ਹੈ, ਜਿੱਥੇ ਇੱਕ ਤੋਂ ਬਾਅਦ ਇੱਕ ਸੱਪ ਲਗਾਤਾਰ ਮਿਲਦੇ ਰਹੇ ਅਤੇ ਪਾਰਕ ਦੇ ਵਿੱਚ ਆਉਣ ਵਾਲੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਇਹ ਤਸਵੀਰ ਜਿਹੜੀ ਹੈ ਜਲੰਧਰ ਦੀ ਦੱਸੀ ਜਾ ਰਹੀ ਹੈ। ਇੱਕੋ ਵਾਰ ਦੇ ਵਿੱਚ 11 ਸੱਪ ਮਿਲੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣ ਗਿਆ। ਜਦੋਂ ਸੱਪਾਂ ਦੀ ਜਾਣਕਾਰੀ ਲੋਕਾਂ ਤੱਕ ਪਹੁੰਚੀ ਤਾਂ ਲੋਕਾਂ ਦੇ ਵੱਲੋਂ ਤੁਰੰਤ ਸਪੇਰੇ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਸਪੇਰੇ ਨੇ 11 ਸੱਪਾਂ ਨੂੰ ਆਪਣੇ ਕਾਬੂ ਦੇ ਵਿੱਚ ਲਿਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚ ਕਿ ਸਪੇਰੇ ਨੇ ਕਿਸ ਤਰ੍ਹਾਂ ਇੱਕ ਇੱਕ ਕਰਕੇ 11 ਸੱਪ ਨੂੰ ਆਪਣੇ ਕਾਬੂ ਦੇ ਵਿੱਚ ਕੀਤਾ। ਇਸ ਦੇ ਨਾਲ ਹੀ ਕਿ ਜਦੋਂ ਸਪੇਰਾ ਸੱਪ ਪਕੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਇੱਕ ਸੱਪ ਨੇ ਸਪੇਰੇ ਨੂੰ ਡੰਕ ਵੀ ਮਾਰਿਆ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਮਿਲੀ ਜਾਣਕਾਰੀ ਤੋਂ ਬਾਅਦ ਘਟਨਾ ਸਥਲ ਤੇ ਸੈਂਟਰਲ ਹਲਕੇ ਦੇ ਵਿਧਾਇਕ ਅਮਨ ਅਰੋੜਾ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਅਮਨ ਅਰੋੜਾ ਦੇ ਵੱਲੋਂ ਕੀ ਕੁਝ ਦੱਸਿਆ ਗਿਆ ਕਿ ਆਖਿਰ ਪਾਰਕ ਦੇ ਵਿੱਚ ਇੰਨੇ ਸੱਪਾਂ ਦਾ ਮਿਲਣਾ ਕਿੰਨਾ ਖਤਰਨਾਕ ਹੋ ਸਕਦਾ ਹੈ ਜਾਂ ਫਿਰ ਅਜਿਹਾ ਕਿਵੇਂ ਹੋਇਆ ਕਿ ਜੋ ਪਾਰਕ ਲੋਕਾਂ ਦੇ ਲਈ ਬਣਾਇਆ ਗਿਆ ਸੀਗਾ ਤਾਂ ਉੱਥੇ ਸੱਪ ਕਿਵੇਂ ਪਹੁੰਚੇ। ਇਹ ਸੱਪ ਛੱਡੇ ਗਏ ਸੀ, ਕਿਸੇ ਦੀ ਸ਼ਰਾਰਤ ਸੀਗੀ ਜਾਂ ਫਿਰ ਬਰਸਾਤੀ ਮੌਸਮ ਹੋਣ ਕਰਕੇ ਸੱਪ ਖੁਦ ਬਖੁਦ ਇਸ ਪਾਰਕ ਦੇ ਵਿੱਚ ਆ ਪਹੁੰਚੇ।
ਮੇਰਾ ਨਾਂ ਰਾਜ ਕੁਮਾਰ ਜੋਗੀ ਹੈ ਜੀ।
ਜੋਗੀ, ਇਹ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਹੈਗਾ ਕਿਹੜਾ?
ਮੈਨੂੰ 11 ਕੁ ਵਜੇ ਫੋਨ ਆਇਆ ਸੀਗਾ ਜੀ।
ਅੱਛਾ ਜੀ।
ਹਾਂਜੀ, 11 ਵਜੇ ਫੋਨ ਆਇਆ ਸੀ, ਮੈਂ ਘੰਟੇ 12 ਕੁ ਵਜੇ ਮੈਂ ਆ ਗਿਆ ਸੀਗਾ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਫੜੇ ਗਏ ਨੇ?
ਇਹ 8 ਸੱਪ ਫੜੇ ਗਏ ਨੇ ਇੱਥੋਂ ਜੀ।
ਕੀ ਇਹ ਜੋੜੇ ਹੈ?
ਜੋੜੇ ਜੋੜੇ ਹੀ ਹੈ।
ਇਹ ਕਿਹੜੀ ਨਸਲ ਦੇ ਹੈਗੇ?
ਇਹ ਆਪਣੇ ਕਾਮਨ ਕਰੈਟ ਹੈ ਜੋੜਾ, ਜੋੜਾ ਹੀ ਫਣੀਅਰ ਹੈ ਤੇ ਜੋੜਾ ਆਪਣੇ ਘੋੜ ਪਛਾੜੇ ਕੋਡੀਆਂ ਵਾਲੇ ਸੱਪ।
ਅੱਛਾ।
ਹਾਂਜੀ।
ਕੀ ਇਹ ਜਦੋਂ ਡਸਦੇ ਨੇ ਤੇ ਕੀ ਇਹਨਾਂ ਦੇ ਉਸੇ ਟਾਈਮ ਹੀ ਬੰਦੇ ਦੀ?
ਨਹੀਂ, ਇਹ ਜ਼ਹਿਰ ਚੜ੍ਹਦਾ ਹੌਲੀ ਹੌਲੀ।
ਅੱਛਾ।
ਇਹ ਜ਼ਹਿਰ ਸਰਕਲ ਚੜ੍ਹਦਾ ਹੌਲੀ ਹੌਲੀ, ਖੂਨ ਦੇ ਬਲੱਡ ਰੇ ਜ਼ਹਿਰ ਜਾਂਦਾ ਇਹਦਾ।
ਅੱਛਾ।
ਇਹ ਜੋ ਡੰਗ ਮਾਰਦੇ, ਦੰਦ ਬੜੇ ਬਰੀਕ ਹੁੰਦੇ ਤੇ ਬੇਰੀ ਕੰਡੇ ਵਾਂਗ ਦੰਦ ਹੁੰਦੇ ਨੇ। ਇਹ ਡੰਗ ਮਾਰਦੇ ਪਲਟ ਜਾਂਦਾ ਸੱਪ।
ਅੱਛਾ।
ਇਹਦਾ ਛਾਲਾ ਫੁੱਟ ਜਾਂਦਾ ਜ਼ਹਿਰ ਦਾ ਇਹਦਾ।
ਇਹ ਕਿਹੜੇ ਹੈਗੇ ਹੈ, ਨਾਮ ਕੀ ਇਹਨਾਂ ਦੇ ਸੱਪਾਂ ਦੇ?
ਇਹ ਸੱਪ ਇੱਕ ਕਾਮਨ ਕਰੈਟ ਹੈ ਜੋੜਾ, ਕਾਮਨ ਕਰੈਟ ਜਿਹਨੂੰ ਕਾਮਨ ਕਰੈਟ ਕਹਿੰਦੇ ਆ, ਮੰਜੇ ਚੜ੍ਹ ਜਾਂਦਾ ਸੱਪ ਇਹ।
ਅੱਛਾ, ਕਿੰਨੇ ਫੁੱਟ ਦੇ ਹੈਗੇ ਆ?
ਇਹ ਫੁੱਟ ਦੇ ਹੈਗੇ ਆਪਣੇ 5-5 6-6 ਫੁੱਟ ਦੇ ਹੈਗੇ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਸੱਪ ਹੈਗੇ ਟੋਟਲ?
8।
8 ਹੈ। ਹੋਰ ਵੀ ਲੱਗਦੇ ਨੇ ਸੱਪ?
ਹਾਂਜੀ। ਹੋਰ ਬਾਕੀ ਧਰਤੀ ਇਹਨਾਂ ਦੀ ਹੈ ਜੀ।
ਅੱਛਾ ਜੀ।
ਧਰਤੀ ਹੁਣ ਮੌਸਮ ਇਹਨਾਂ ਦਾ ਨਿਕਲਦਾ ਮੌਸਮ ਹੀ ਇਹਨੂੰ। ਹਾਂਜੀ।
ਨਾਮ ਹੈ ਤੁਹਾਡਾ?
ਮੇਰਾ ਗੁਰਬਖਸ਼ ਲਾਲ ਜੀ।
ਗੁਰਬਖਸ਼ ਜੀ, ਕਿੰਨੇ ਵਜੇ ਤੱਕ ਤੁਹਾਨੂੰ ਪਤਾ ਲੱਗਿਆ?
ਇਹ 7:30 ਵਜੇ ਫੋਨ ਆਇਆ ਮੁੰਡੇ ਸਾਡੇ ਦਾ, ਜਿਹੜੇ ਸੈਰ ਕਰਨ ਆਉਂਦੇ, ਵੀ ਇੱਦਾਂ ਇੱਦਾਂ ਨਾ ਬਾਲਦੀਨ ਨੇ ਕੱਲ੍ਹ ਸੱਪ ਦੇਖਿਆ ਇੱਥੇ। ਉਸ ਤੋਂ ਬਾਅਦ ਅਸੀਂ ਨਾਲ ਹੀ ਫਟਾਫਟ ਸਾਰੇ ਇਕੱਠੇ ਹੋ ਗਏ। ਇਕੱਠੇ ਹੋਣ ਤੋਂ ਬਾਅਦ ਗਰੁੱਪ 'ਚ ਪਾ ਦਿੱਤਾ ਗਿਆ ਵੀ ਕੋਈ ਵੀ ਪਾਰਕ 'ਚ ਨਾ ਆਵੇ, ਪਹਿਲੇ ਅਸੀਂ ਸਪੇਰੇ ਬੁਲਾਵਾਂਗੇ, ਉਹ ਦੇਖਣਗੇ ਆ ਕੇ, ਤੇ ਚੈੱਕ ਕਰਦੇ ਵੀ ਸੱਪ ਹੈਗੇ ਨਹੀਂ ਹੈਗੇ। ਜਦੋਂ ਸਪੇਰੇ ਮੰਗਾਏ, ਪਹਿਲੇ ਇੱਕ ਸੱਪ, ਦੋ ਸੱਪ, ਤਿੰਨ ਸੱਪ, ਜੋੜੇ ਫੜੇ ਸਾਰੇ ਚੰਬੜੇ ਆਪਸ ਦੇ ਵਿੱਚ। ਅੱਠ ਜੋੜੇ, ਚਾਰ ਜੋੜੇ ਫੜੇ ਜੀ, ਅੱਠ ਸੱਪ।
ਅੱਛਾ, ਅੱਠ ਸੱਪ ਫੜੇ ਗਏ।
ਔਰ 7-7, 8-8 ਫੁੱਟ ਦੇ ਸੱਪ ਵੱਡੇ ਫੱਟ ਸਾਰੇ ਫਨੀਅਰ।
ਫਨੀਅਰ ਸੱਪ?
ਹਾਂਜੀ।
ਇਹ ਕਿਸੇ ਨੂੰ ਦੱਸਿਆ ਵੀ ਇਹਨਾਂ ਨੇ?
ਨਹੀਂ ਦੱਸਿਆ, ਮੈਂ ਉਹਨੂੰ ਥੋੜ੍ਹਾ ਜਿਹਾ ਦੱਸਿਆ ਨੇ ਜਿਹੜਾ ਸਪੇਰਾ ਸੀ। ਬਾਕੀ ਹੋਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਅਸੀਂ ਇੱਕਦਮ ਹਰਕਤ 'ਚ ਆ ਗਏ ਸਾਰਿਆਂ ਨੇ। ਹਰਕਤ 'ਚ ਆਉਣ ਤੋਂ ਬਾਅਦ ਗਰੁੱਪ 'ਚ ਪਾਤਾ ਤਾਂ ਕਿ ਸਾਰੇ ਜਿੰਨੀ ਵੀ ਲੋਕ ਇੱਥੇ ਜਿਹੜੇ ਆਏ ਉਹ ਸਭ ਜਿੰਨੇ ਬੱਚੇ ਬੁੱਚੇ ਸੀ ਸਾਰੇ ਬਾਹਰ ਕੱਢਤੇ ਸੀ ਸਵੇਰੇ।
ਅੱਛਾ ਜੀ, ਕਿੱਦਾਂ ਅੱਠ ਹੈ, ਉਹ ਲੱਗਦਾ ਇੰਨਾ ਵੱਡਾ ਪਾਰਕ ਹੈ, ਹੋਰ ਵੀ ਸੱਪ ਜੀ, ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਹੋ ਸਕਦੇ ਜੀ। ਅਪੀਲ ਲੋਕਾਂ ਨੂੰ ਇਹੀ ਕਰਨਾ ਚਾਹੁੰਦੇ ਵੀ ਹਲੇ ਹਫਤਾ 10 ਦਿਨ ਇੱਥੇ ਨਾ ਪਾਰਕ 'ਚ ਆਓ, ਪਹਿਲੇ ਪ੍ਰੋਪਰ ਚੈੱਕ ਕਰਵਾ ਲਈਏ। ਕੋਈ ਸਪੇਰੇ ਨੂੰ ਅਸੀਂ ਹਫਤੇ ਬਾਅਦ ਫਿਰ ਬੁਲਾਉਣਾ, ਤਾਂ ਕਿ ਫਿਰ ਉਹ ਦੇਖਣ ਆ ਕੇ। ਤੇ ਜਿਹੜੇ ਇਹ ਸੱਪ ਫੜੇ, ਇਹ ਹੁਣ ਬਿਆਸ ਦਰਿਆ 'ਚ ਛੱਡਣ ਚੱਲੇ ਆ, ਤਾਂ ਕਿ ਇਹ ਇੱਧਰ ਉੱਧਰ ਨਾ ਛੱਡ ਦੇਣਗੇ ਤੇ।
ਸਰ, ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਲੰਧਰ ਸ਼ਹਿਰ 'ਚ ਕੁਝ ਪਾਰਕਾਂ ਦੇ ਵਿੱਚੋਂ ਜਿਹੜੇ ਆ ਸਨੇਕ ਰੈਸਕਿਊ ਕੀਤੇ ਗਏ ਆ, ਸਨੇਕ ਫੜੇ ਗਏ ਆ। ਇਹ ਕਿਹੜੀ ਜਗ੍ਹਾ ਸੀ ਔਰ ਕਿੰਨੇ ਸਨੇਕ ਜਿਹੜੇ ਆ ਫੜੇ ਗਏ?
ਅੱਜ ਸਵੇਰੇ ਆਏ ਸੀ ਸ਼ਹੀਦ ਊਧਮ ਸਿੰਘ ਨਗਰ ਤੋਂ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ। ਫਿਰ ਮੈਂ ਸਪੇਰੇ ਉੱਥੇ ਭੇਜੇ ਸੀਗੇ। ਤਕਰੀਬਨ ਪਤਾ ਲੱਗਿਆ 11 ਜਿਹੜੇ ਸਨੈਕਸ ਉੱਥੋਂ ਪਕੜੇ ਗਏ।
ਤੇ ਲੋਕਾਂ ਦੀ ਕੀ ਕੋਈ ਕੰਪਲੇਂਟਸ ਆ ਰਹੀਆਂ ਸੀਗੀਆਂ?
ਹਾਂ, ਕੰਪਲੇਂਟ ਨਹੀਂ, ਕੱਟਿਆ ਨਹੀਂ।
ਕਿਸੇ ਨੂੰ ਦਿੱਕਤ ਤਾਂ ਨਹੀਂ ਆਈ? ਕੱਟਿਆ ਤਾਂ ਨਹੀਂ ਕਿਸੇ ਨੂੰ?
ਕੰਪਲੇਂਟ ਆ ਰਹੀਆਂ ਸੀਗੀਆਂ ਤੇ ਉਹਦੇ ਆਧਾਰ ਦੇ ਉੱਤੇ ਫਿਰ ਅਸੀਂ ਇੱਥੋਂ ਸਪੇਰੇ ਭੇਜੇ ਸੀ। ਉਹਨਾਂ ਨੇ ਫਿਰ 11 ਸਨੈਕਸ ਪਕੜੇ ਆ।
ਪਾਰਟਿਕੂਲਰ ਪਾਰਕ 'ਚੋਂ ਫੜੇ ਜਾਂ ਕਿਸੇ ਦੇ ਘਰ?
ਪਾਰਕ 'ਚ, ਪਾਰਕ 'ਚ, ਪਾਰਕ 'ਚ
ਤੇ ਇਹ ਵੀ ਦੱਸਣਾ ਕਿ ਇਹ ਜਿਹੜੇ ਸੱਪ ਹੈ, ਮੌਕੇ ਦੇ ਉੱਤੇ ਤੁਸੀਂ ਮੌਜੂਦ ਸੀਗੇ, ਮਤਲਬ ਕਿਹੜੀ ਪ੍ਰਜਾਤੀ ਸੀ ਇਹਨਾਂ ਦੀ? ਮਤਲਬ ਕੋਬਰਾ ਸੀਗੇ ਜਾਂ ਫਿਰ ਨਾਰਮਲ ਸੱਪ ਜਿਹੜੇ ਕਿ ਜ਼ਿਆਦਾ ਜ਼ਹਿਰੀਲੇ ਨਹੀਂ ਹੁੰਦੇ, ਜਾਂ ਜ਼ਹਿਰ ਵਾਲੇ ਸੱਪ ਸੀਗੇ?
ਨਹੀਂ, ਇਦਾਂ ਤਾਂ ਮੈਨੂੰ ਨਹੀਂ ਪਤਾ ਹੈਗਾ, ਪਰ ਸਪੇਰਿਆਂ ਨੇ ਦੱਸਿਆਂ ਦੇ ਮੁਤਾਬਕ ਹੈਗਾ ਵੀ ਦੋ ਤਿੰਨ ਜਣੇ ਤਾਂ ਜਿਹੜੇ ਜਿਹੜੇ ਫਨ ਫਲਾਣ ਵਾਲੇ ਸੀ, ਬਾਕੀ ਨਾਰਮਲ ਸੀ।
ਸਪੇਰਿਆਂ ਦੇ ਦੱਸਣ ਮੁਤਾਬਿਕ।